3 ਬਟਾਲੀਅਨ ਐਫ ਕੰਪਨੀ ਪੰਜ ਗਰਾਈ ਤੋਂ ਅਜਨਾਲੇ ਜਾ ਰਹੇ ਸੀ ਕੈਸ਼ ਲਈ। ਇਹ ਪਿੰਡ ਕੀ ਨਾਂ ਪਿੰਡ ਦਾ?
ਇਹ ਨਾਨਕਪੁਰਾ।
ਨਾਨਕਪੁਰਾ। ਇੱਥੇ ਆ ਰਹੇ ਸੀ, ਪਿੱਛੋਂ ਇੱਕ ਰੈੱਡ ਕਲਰ ਦੀ ਬੱਸ ਆ ਰਹੀ ਸੀ, ਤਾਂ ਜਿੱਦਾਂ ਹੀ ਉਹ ਨਜ਼ਦੀਕ ਆਈ ਨਾ, ਫਾਸਟ ਬਹੁਤ ਜ਼ਿਆਦਾ ਸੀ ਤੇ ਉਸ ਕੋਲੋਂ ਮਤਲਬ ਅੱਗੇ ਪਿੱਛੇ ਨਹੀਂ ਹੋਇਆ ਗਿਆ, ਸਾਈਡ ਨਹੀਂ ਲਈ ਗਈ ਤੇ ਸਿੱਧਾ ਉਹਨੇ ਪਿਛਲੀ ਸਾਈਡ ਮਾਰੀ ਤੇ ਪੂਰੀ ਗੱਡੀ, ਮਤਲਬ ਅਸੀਂ ਉਧਰੋਂ ਆ ਰਹੇ ਸੀ ਤਾਂ ਸੱਜੇ ਪਾਸੇ ਨੂੰ ਖੇਤ 'ਚ ਲੈ ਗਈ, ਪੂਰੀ ਪਲਟ ਗਈ, ਜਿਹਦੇ ਨਾਲ ਕਾਫੀ ਚੋਟ ਆਈ ਹੈ ਕਾਫੀ ਬੰਦਿਆਂ ਨੂੰ।
ਬਹੁਤ ਗੰਦ ਪਾਇਆ ਉਹਨਾਂ ਨੇ।
ਬੱਸ ਵਾਲੇ ਦਾ ਕਸੂਰ ਹੈ ਜੀ ਪੂਰਾ ਪੂਰਾ।
ਤੇ ਭਾਜੀ,
ਪਿਛਲੀ ਸਾਈਡ ਤੋਂ ਮਾਰੀ ਨਾ ਗੱਡੀ ਤਾਂ ਆਪਦੀ ਸਾਈਡ ਜਾ ਰਹੀ, ਓਵਰਟੇਕ ਕਰਨ ਲੱਗਿਆ ਪਿਛਲੀ ਸਾਈਡ ਤੋਂ।
ਤੇ ਟੋਟਲ ਕਿੰਨੇ ਆਦਮੀ ਇੱਥੇ ਸਫ਼ਰ ਕਰ ਰਹੇ ਸੀ?
16 ਆਦਮੀ ਸੀ, ਬਾਕੀ ਕਨਫਰਮ ਨਹੀਂ ਹੈ ਜੀ, 16 ਹੀ ਸੀ ਡਰਾਈਵਰ ਸਮੇਤ।
ਅੱਛਾ ਜੀ, ਤੇ ਹੁਣ ਇਹ ਵਿੱਚ ਜ਼ਖਮੀ ਕਿੰਨੇ ਜਾਣੇ ਨੇ?
ਜ਼ਖਮੀ ਤਾਂ ਦੋ ਹੀ ਅਸੀਂ ਥੋੜੇ ਠੀਕ ਨੇ ਤੇ ਬਾਕੀ ਸਾਰੇ 14 ਜਣਿਆਂ ਦੇ ਚੋਟਾਂ ਲੱਗੀਆਂ, ਕਿਸੇ ਦੇ ਜ਼ਿਆਦਾ ਅਜੇ ਪੂਰੀ ਤਰ੍ਹਾਂ ਪਤਾ ਨਹੀਂ ਲੱਗਿਆ ਨਾ, ਨਾਲੋਂ ਨਾਲ ਲੈ ਗਏ ਮਾਰ ਕੇ ਜੀ।
पंचगराई से आ रहा था और हमारे को हेडक्वार्टर अजनाला जाना था। तो उसमें क्या हुआ कि हमारी गाड़ी चल रही थी अपनी साइड में, तो पीछे से सिविल बस वाले ने आके ठोक दिया हमारे को। हमारा कोई वो गलती भी नहीं है, हम अपनी साइड में चल रहे थे तो उसने ठोक दिया। और सर ठोकने के बाद ऊपर से और भग गया वो, उसने हेल्प भी नहीं की हमारी। अपना ये गांव वाले नज़दीक वाले थे, उन्होंने आके हमारे को बचाव किया, उठाया, उन्होंने निकाला। हमारे बंदे 5-7 ज़्यादा जख्मी है सर, और 4-5 बंदों के हाथ टूट गए, किसी का सिर फट गया। इसलिए गांव वालों का ज़्यादा सहयोग रहा हमारे ऊपर। अगर गांव वाले नहीं आते टाइम पे तो हमारे कई बंदे हुआ कुछ
कितने जवान हैं आपके?
हमारे कुल 15 जवान थे सर।
आप कहाँ से किधर जा रहे हैं?
हम पंचगराई से हेडक्वार्टर जा रहे थे सर, 73 बटालियन।
किस बटालियन के हो आप?
हम 73 बटालियन के सर।
अभी आपको बल्कि जो आपके जख्मी हैं वो कहाँ के?
वो हॉस्पिटल पहुँचा दिया सर।
पहुँचा दिया?
हाँ सर।
आप मांग क्या करते हैं?
हम मांग बस हमारे को ज़्यादा से ज़्यादा हमारे जवान ज़्यादा सुरक्षित रहे और उस बस वाले के ऊपर ज़्यादा से ज़्यादा कड़ी कार्रवाई हो, ताकि वो किसी के साथ ऐसा न करे आगे जाके।
ਦੇਵ ਸਿੰਘ ਜੀ, ਇਹ ਜੀ ਕਾਹਲੋਂ ਵਾਲੇ ਮਗਰ ਆਉਣ ਡਿਆ ਸੀ, ਅੱਗੇ ਇਹ ਜਾਣ ਡਿਆ ਸੀ, ਉਹਨਾਂ ਮਗਰੋਂ ਡਾਲੇ ਤੇ ਮਾਰੀ ਬੱਸ ਮਾਰਦਾ ਸਾਰੀ ਗੱਡੀ ਇੱਧਰ ਨੂੰ ਆ ਗਈ ਆ, ਤੇਜ਼ ਆਉਂਦੀ ਸੀ ਕਾਹਲੋਂ ਵਾਲੇ। ਉਹ ਫਿਰ ਜਵਾਨ ਇਹਨਾਂ ਦੇ ਜ਼ਿਆਦੇ ਸੀ, ਉਹ ਸੀਰੀਅਸ ਹੋ ਗਏ ਜ਼ਿਆਦੇ, ਉਹ ਗੱਡੀ ਚ ਲੱਦ ਕੇ ਖੜੇ।
ਫੌਜੀ ਜਵਾਨ ਨਾਲ ਗੱਡੀ ਜਾਣ ਰਹੀ ਤੇ ਪਿੱਛੇ ਕਾਲੋਂ ਇਹ ਗੱਡੀ ਬੜੀ ਤੇਜ਼ ਆਈ, ਉਹਨਾਂ ਨੇ ਸਾਈਡ ਮਾਰ ਕੇ ਤੇ ਇੱਥੇ ਸੁੱਟਿਆ ਭੱਜ ਕੇ। ਅਸੀਂ ਸਾਰੇ, ਸਾਰਾ ਪਿੰਡ ਆਇਆ ਆ, ਸਫੈਦੇ ਨਾਲ ਟਕਰਾਈ। ਇੱਥੋਂ ਆਣ ਕੇ ਫਿਰ ਜਵਾਨਾਂ ਨੇ ਜਵਾਨ ਕੱਢੇ, ਆਣ ਕੇ ਜਵਾਨ ਕੱਢੇ, ਸੱਟਾਂ ਬਹੁਤ ਗੰਭੀਰ ਨੇ। ਦੋ ਜਵਾਨ ਇਹਨਾਂ ਦੇ ਬਚੇ, ਬਾਕੀ ਸਾਰੇ ਬੱਸ ਗੱਡੀ ਵੀ ਆਹ ਸਿੱਧੀ ਕੀਤੀ, ਤਗੜੇ ਹੋ ਕੇ ਬੰਦੇ ਕੱਢੇ ਥੱਲੇ।
ਮੌਕੇ ਦੇ ਉੱਤੇ ਜਿਹੜਾ ਗੱਡੀ ਲੈ ਕੇ ਗਾਂਹ ਚਲੇ ਗਿਆ, ਡਰਾਈਵਰ ਜਿਹੜਾ ਉਹਨਾਂ ਦਾ ਫਰਾਰ ਹੋ ਗਿਆ ਕਾਲੋਂ ਵਾਲੇ।
ਇਹ ਨਾ ਜੀ ਪੰਜ ਗਰਾਈ ਤੋਂ ਜਿਹੜੀ ਆ 73 ਬਟਾਲੀਅਨ ਦੇ ਜਵਾਨ ਆ ਰਹੇ ਸੀਗੇ, ਮਾਝਾ ਕੈਂਟਰ ਦੇ ਵਿੱਚ ਸਵਾਰ ਹੋ ਕੇ ਆਪਣੇ ਅਜਨਾਲਾ ਹੈੱਡਕੁਆਟਰ ਨੂੰ ਜਾ ਰਹੇ ਸੀਗੇ। ਇਹ ਕੋਈ 10:25 ਮਿੰਟ ਦੇ ਉੱਤੇ ਜਿਹੜੀ ਆ ਇੱਕ ਪਿੱਛੋਂ ਕੱਲ੍ਹ ਵਾਲਿਆਂ ਦੀ ਬੱਸ ਆਈ ਹੈ, ਉਹਨੇ ਆ ਕੇ ਪਿੱਛੋਂ ਇਹਨੂੰ ਹਿੱਟ ਕੀਤਾ, ਜਿਹਦੇ ਕਾਰਨ ਜਿਹੜਾ ਕੈਂਟਰ ਪਲਟ ਗਿਆ ਤੇ ਇਹਦੇ ਵਿੱਚ ਜਿਹੜੇ 15 ਚੋਂ 13 ਜਵਾਨ ਜਿਹੜੇ ਆ ਉਹ ਇੰਜਰਡ ਹੋ ਗਏ ਨੇ, ਜਿਨ੍ਹਾਂ ਚੋਂ 5 ਜਿਹੜੇ ਆ ਉਹ ਸੀਰੀਅਸ ਦੱਸੇ ਜਾ ਰਹੇ ਆ ਤੇ ਇਹਨਾਂ ਨੂੰ ਜਿਹੜਾ ਮਿਲਟਰੀ ਹਸਪੀਟਲ ਜਿਹੜਾ ਵਾ ਇਹ ਭੇਜ ਦਿੱਤਾ ਗਿਆ ਵਾ ਸਵਾਰੀ ਦਾ ਪ੍ਰਬੰਧ ਕਰਕੇ, ਉਹਨਾਂ ਦਾ ਇਲਾਜ ਚੱਲ ਰਿਹਾ ਜੀ।
ਸਰ, ਕੋਈ ਬੱਸ ਦਾ ਵੀ ਨੁਕਸਾਨ ਹੋਇਆ?
ਬੱਸ ਅੱਗੋਂ ਮਾੜਾ ਜਿਹਾ ਬੋਨਟ ਉਹਦਾ ਡੈਮੇਜ ਹੋਇਆ ਥੋੜਾ ਜਿਹਾ।
ਸਵਾਰੀਆਂ?
ਤੇ ਸਵਾਰੀਆਂ ਠੀਕ ਨੇ, ਸਭ ਠੀਕ ਹੈ, ਸਵਾਰੀਆਂ ਦਾ ਕੋਈ ਨੁਕਸਾਨ ਨਹੀਂ ਹੋਇਆ ਕਿਸੇ ਦਾ।
ਡਰਾਈਵਰ ਸਰ ਗ੍ਰਿਫਤਾਰੀ ਕੀਤੀ ਗਈ?
ਨਹੀਂ, ਡਰਾਈਵਰ ਤੇ ਉਹ ਜਿਹੜੇ ਕੰਡਕਟਰ ਸੀਗੇ ਉਹ ਮੌਕੇ ਤੋਂ ਉਸੇ ਵੇਲੇ ਭੱਜ ਗਏ ਸੀਗੇ ਤੇ ਪਬਲਿਕ ਨੇ ਫੜਨ ਦੀ ਕੋਸ਼ਿਸ਼ ਕੀਤੀ ਪਰ ਉਹ ਨਿਕਲ ਗਏ ਆ ਇੱਥੋਂ। ਅਸੀਂ ਇਮੀਡੀਏਟ ਤੇ ਆ ਕੇ ਸਥਿਤੀ ਜਿਹੜੀ ਸਾਰੀ ਕਾਬੂ ਹੇਠ ਆ।